ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਅਸੀਂ ਆਪਣੀ ਵਧੀਆ ਅਤੇ ਟੇਸਟੀ ਰੈਸਿਪੀ ਬਣਾ ਕੇ ਦਿਖਾਵਾਂਗੇ ਆਪਾਂ ਕਿਸ ਤਰ੍ਹਾਂ ਬਣਾਈ ਹੈ। ਇੱਧਰ ਆਪਾਂ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ ਲੈ ਲਈਆਂ। ਇੱਧਰ ਆਪਣਾ ਕੜਾਈ ਵਿੱਚ ਤੇਲ ਗਰਮ ਹੋ ਗਿਆ, ਆਪਾਂ ਵਿੱਚ ਜੀਰਾ ਪਾਵਾਂਗੇ। ਜੀਰਾ ਆਪਣਾ ਚੰਗੀ ਤਰ੍ਹਾਂ ਭੁੰਨਿਆ, ਇਸ ਤੋਂ ਬਾਅਦ ਆਪਾਂ ਅਦਰਕ ਅਤੇ ਲਸਣ ਪਾ ਦੇਵਾਂਗੇ ਜੋ ਆਪਾਂ ਕੱਟ ਕੇ ਰੱਖਿਆ ਹੋਇਆ ਸੀ, ਤੇ ਲਸਣ ਵੀ ਪਾ ਦੇਵਾਂਗੇ। ਜਦੋਂ ਇਹ ਆਪਣਾ ਭੁੱਜ ਜਾਵੇ, ਇਹਦੇ ਵਿੱਚ ਆਪਾਂ ਆਪਣੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਵੀ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਰੈਸਪੀ ਬਹੁਤ ਵਧੀਆ ਅਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਧਰ ਆਪਣੇ ਕੱਟੇ ਹੋਏ ਪਿਆਜ਼ ਵੀ ਪਾ ਦਿਆਂਗੇ। ਇੱਧਰ ਆਪਾਂ ਬੇਸਣ ਅਤੇ ਲੱਸੀ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਤੁਸੀਂ ਚਮਚੇ ਦੀ ਮਦਦ ਜਾਂ ਆਪਣੇ ਹੈਂਡ ਗ੍ਰਾਈਂਡਰ ਨਾਲ ਵੀ ਕਰ ਸਕਦੇ ਹੋ। ਤੇ ਕਿੰਨੀ ਵਧੀਆ ਆਪਣੀ ਲੱਸੀ ਅਤੇ ਬੇਸਣ ਮਿਕਸ ਹੋ ਗਿਆ। ਜਦੋਂ ਇਹ ਰੈਸਪੀ ਬਣ ਕੇ ਤਿਆਰ ਹੋਵੇਗੀ ਤਾਂ ਸਾਰੇ ਉਂਗਲੀਆਂ ਚੱਟਦੇ ਰਹਿ ਜਾਣਗੇ। ਇੱਧਰ ਆਪਣਾ ਪਿਆਜ਼ ਅਤੇ ਅਦਰਕ ਭੁੱਜ ਗਿਆ। ਉਸ ਤੋਂ ਬਾਅਦ ਆਪਣੀਆਂ ਲਾਲ ਮਿਰਚਾਂ, ਧਨੀਆ ਪਾਊਡਰ, ਹਲਦੀ ਪਾ ਕੇ ਮਿਕਸ ਕਰ ਦੇਵਾਂਗੇ। ਆਪਣੇ ਬੇਸਿਕ ਮਸਾਲੇ ਹੀ ਪਾਵਾਂਗੇ। ਦੇਖੋ ਆਪਣੇ ਪਿਆਜ਼ ਭੁੱਜ ਕੇ ਕਿੰਨੇ ਵਧੀਆ ਤਿਆਰ ਹੋ ਗਏ। ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਤੇ ਇਹਦੇ ਵਿੱਚ ਆਪਾਂ ਬੇਸਣ ਅਤੇ ਲੱਸੀ ਦਾ ਘੋਲ ਬਣਾ ਕੇ ਰੱਖਿਆ ਸੀ, ਉਹ ਇਹਦੇ ਵਿੱਚ ਐਡ ਕਰ ਦਿਆਂਗੇ। ਇਹ ਰੈਸਪੀ ਬਣ ਕੇ ਆਪਣੀ ਬਹੁਤ ਵਧੀਆ ਅਤੇ ਟੇਸਟੀ ਤਿਆਰ ਹੋਵੇਗੀ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਇਹਨੂੰ ਆਪਾਂ ਰਿੱਝਣ ਵਾਸਤੇ ਰੱਖ ਦੇਵਾਂਗੇ। ਜਿੰਨੀ ਵਧੀਆ ਹੀ ਇਹ ਰਿੱਝ ਕੇ ਤਿਆਰ ਹੋਊਗੀ, ਜਿੰਨੀ ਵਧੀਆ, ਜਿੰਨੀ ਟਾਈਮ ਜ਼ਿਆਦਾ ਰਿੱਝੇਗੀ, ਇਹ ਉਨੀ ਹੀ ਟੇਸਟੀ ਬਣੇਗੀ। ਦੇਖੋ ਆਪਣੀ ਕੜੀ ਰਿੱਝ ਕੇ ਤਿਆਰ ਹੋ ਗਈ। ਦੇਖੋ ਇਹਦਾ ਰੰਗ ਵੀ ਕਿੰਨਾ ਸੋਹਣਾ ਅਤੇ ਜਿੰਨੀ ਇਹ ਵੇਖਣ ਵਿੱਚ ਵਧੀਆ ਸੀ ਤੇ ਉਨੀ ਹੀ ਖਾਣ ਵਿੱਚ ਵੀ ਬਹੁਤ ਟੇਸਟੀ ਸੀ। ਤੇ ਇਹਨੂੰ 2 ਮਿੰਟਾਂ ਵਾਸਤੇ ਹੋਰ ਪਕਾਵਾਂਗੇ। 2 ਮਿੰਟਾਂ ਬਾਅਦ ਦੇਖੋ ਕਿੰਨੀ ਵਧੀਆ ਬਣ ਗਈ। ਜਿੰਨੀ ਟੇਸਟੀ ਸੀ, ਸਾਰੇ ਉਂਗਲੀਆਂ ਹੀ ਚੱਟਦੇ ਰਹਿ ਗਏ। ਤੇ ਹੁਣ ਇਹਦੇ ਵਿੱਚ ਆਪਾਂ ਆਪਣਾ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਪਲੀਜ਼ ਕਿਰਪਾ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਰੈਸਪੀ ਕਿਸ ਤਰ੍ਹਾਂ ਲੱਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਜ਼ਰੂਰ ਟਰਾਈ ਕਰਿਓ।